ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਇਹ ਦਿਨ ਹੈਗਾ ਮੰਗਲਵਾਰ ਦਾ, ਸਵੇਰ ਦਾ ਟਾਈਮ ਹੈਗਾ। ਸਵੇਰ ਦਾ ਹੈਗਾ 7:30, 8 ਦਾ ਟਾਈਮ ਹੈਗਾ। ਧੁੱਪ ਨਿਕਲੀ ਸੀਗੀ, 8 ਕੁ ਦਾ ਟਾਈਮ ਸੀਗਾ। ਮੈਂ ਟੂਟੀ ਚਲਾਉਂਦੀ ਸੀਗੀ, ਟੂਟੀ ਆ ਗਈ ਸੀਗੀ ਆਪਣੇ ਸੁਨੇਹਾ ਹੀ। ਅਤੇ ਪੈਪ ਨਾ ਹੁਣ ਸਰਦੀਆਂ 'ਚ ਸੁੱਕ ਜੇ ਜਾਂਦੀ ਹੈਗੀ, ਜਿਵੇਂ ਇਕੱਠੀ ਕਰਕੇ ਰੱਖ ਦਿੰਦੇ ਉਵੇਂ ਸੁੱਕ ਜਾਂਦੀ ਹੈ ਉੱਥੇ ਹੀ। ਵਲ ਜੇ ਵਾਲੇ ਪੈ ਜਾਂਦੇ ਆ, ਫਿਰ ਜਦੋਂ ਟੂਟੀ ਚਲਾਉਂਦੇ ਆਗੇ ਫਿਰ ਸੈੱਟ ਹੁੰਦੀ ਹੈ ਨਿੱਘੇ ਪਾਣੀ ਨਾਲ। ਟੂਟੀ ਚਲਾ ਲਈ ਸੀਗੀ। ਸਵੇਰੇ ਸਵੇਰੇ ਹੁਣ ਤਾਂ ਕੰਮ ਨਿਬੜ ਜਾਂਦਾ ਵਧੀਆ, ਜੇ ਟੂਟੀ ਆ ਜਾਂਦੀ ਹੈਗੀ ਪਾਣੀ ਭਰ ਕੇ। ਮੱਝਾਂ ਅੱਜ ਨਵਾਉਣੀਆਂ ਨਹੀਂ ਸੀਗੀਆਂ, ਤੀਜੇ ਦਿਨ ਨਵਾਉਂਦੇ ਹੁੰਦੇ ਆਪਾਂ। ਅਤੇ ਟੱਬ ਭਰ ਲਿਆ ਸੀ ਪਹਿਲਾਂ ਮੈਂ, ਮੇਰੇ ਕੱਪੜੇ ਪਾਏ ਹੋਏ ਨੇਗੇ ਮਸ਼ੀਨ 'ਚ, ਤਾਂ ਕਰਕੇ ਫਿਰ ਉਸ ਦਿਨ ਮੈਨੂੰ ਟੱਬ ਵੀ ਭਰਨਾ ਪੈਂਦਾ ਹੈਗਾ। ਸਾਰੇ ਖੁੱਲ੍ਹੇ ਟੱਬ 'ਚ ਕੱਪੜੇ ਨੁੱਚੜ ਜਾਂਦੇ ਨੇ, ਆਹ ਹੋ ਜਾਂਦੇ ਨੇਗੇ, ਕਚੱਲੇ ਜਾਂਦੇ ਨੇਗੇ। ਟੂਟੀ ਦਾ ਪਾਣੀ ਤਾਂ ਸਵੇਰੇ ਸਵੇਰੇ ਨਿੱਘਾ ਹੁੰਦਾ ਹੁਣ ਤਾਂ। ਠੰਡ ਜਿਹੀ 'ਚ ਸਵੇਰੇ ਸਵੇਰੇ ਪਾਣੀ ਤੋਂ ਵੀ ਡਰ ਲੱਗਦਾ ਹੈਗਾ, ਐਂ ਲੱਗੂਗਾ ਵੀ ਉੱਤੇ ਨਾ ਪੈ ਜੇ। ਗਰਮੀ 'ਚ ਤਾਂ ਆਰਾਮਦਾਰੀ ਆਉਂਦੀ ਹੁੰਦੀ ਸੀ, ਤਾਂ ਪਾਣੀ ਪੈ ਜਾਂਦਾ ਸੀਗਾ ਆਪਾਂ ਤੋਂ ਥੋੜ੍ਹਾ ਮੋਟਾ। ਹੁਣ ਤਾਂ ਡਰ ਲੱਗਦਾ ਪਾਣੀ ਤੋਂ, ਠੰਡੇ ਤੋਂ। ਮਸਾਂ ਸੈੱਟ ਹੁੰਦੀ ਹੈਗੀ ਇਹ ਪੈਪ ਹੌਲੀ ਹੌਲੀ, ਠੰਡ ਨਾਲ ਜਮੀ ਸੁੱਕ ਜਾਂਦੀ ਹੈ। ਟੱਬ ਭਰਨ ਤੋਂ ਬਾਅਦ ਮੈਂ ਪਾਣੀ ਲਾਤਾ ਸੀਗਾ ਟੈਂਕੀ 'ਚ। ਫਿਰ ਮੈਂ ਲੱਗ ਗਈ ਸੀ ਚਟਨੀ ਰਗੜਨ ਵੀ ਚਲੋ ਓਨਾ ਚਿਰ ਚਟਨੀ ਰਗੜ ਦਿੰਦੀ ਹੈਗੀ, ਉਨਾ ਚਿਰ ਟੈਂਕੀ ਭਰੂਗੀ। ਅਤੇ ਅੱਜ ਆਪਾਂ ਚਟਨੀ ਵੀ ਰਗੜੀ ਸੀਗੀ, ਕੁਛ ਚਿੱਬੜ ਪਏ ਸੀਗੇ ਦੋ ਚਾਰ ਕੁ, ਕੁਛ ਆਦਾ ਪਾ ਲਿਆ ਸੀਗਾ ਮੈਂ। ਕਦੇ ਕਦੇ ਚਟਨੀ ਵੀ ਬਹੁਤ ਸਵਾਦ ਲੱਗਦੀ ਹੈ। ਅੱਜ ਸਬਜ਼ੀ ਕੋਈ ਹੈ ਨਹੀਂ ਸੀਗੀ, ਸਾਗ ਹੀ ਪਿਆ ਸੀ ਥੋੜ੍ਹਾ ਜਿਹਾ, ਫਿਰ ਜੋਤ ਨਹੀਂ ਪਸੰਦ ਕਰਦਾ ਸਾਗ ਨੂੰ। ਅਸੀਂ ਤਾਂ ਖਾ ਲੈਂਦੇ ਹੁੰਦੇ ਹਾਂ ਕਿਉਂਕਿ ਅੱਜ ਜੋਤ ਵੀ ਘਰੇ ਸੀਗਾ, ਨਹੀਂ ਤਾਂ ਸਵੇਰੇ ਵਗ ਜਾਂਦਾ ਉਹ ਫਿਰ ਆਪਦੇ ਪਰੌਂਠੇ ਖਾ ਕੇ। ਅੱਜ ਉਹਨੇ ਵੀ ਰੋਟੀ ਖਾਣੀ ਸੀ। ਚਟਨੀ ਖਾ ਕੇ ਬਹੁਤ ਖੁਸ਼ ਹੈ ਜੋਤ। ਜੋਤ ਤਾਂ ਜਿਵੇਂ ਹੁਣ ਚਟਨੀ ਮੈਂ ਪਰੌਂਠਿਆਂ 'ਚ ਪਾ ਦਿਆਂ, ਪਰੌਂਠੇ ਵੀ ਖਾ ਲੈਂਦਾ ਚਟਨੀ ਵਾਲੇ। ਅਤੇ ਦਹੀਂ ਅਤੇ ਲੱਸੀ ਨਾਲ ਬਹੁਤ ਸਵਾਦ ਲੱਗਦੀ ਚਟਨੀ।
ਸਗੋਂ ਸਬਜ਼ੀ ਨਾਲ ਵੱਧ ਰੋਟੀ ਖਾਧੀ ਜਾਂਦੀ ਚਟਨੀ ਨਾਲ ਤਾਂ। ਕਈ ਵਾਰ ਇਸ ਤਾਂ ਰਗੜ ਕੇ ਦੇਖੀ ਹੈਗੀ, ਆਪਾਂ ਤਾਂ ਸ਼ਾਮ ਨੂੰ ਵੀ ਰਗੜ ਲੈਂਦੇ ਹੁੰਦੇ ਹੈਗੇ। ਆਪਣੇ ਇਹੋ ਜਿਹੇ ਨਹੀਂ ਕਰਦੇ ਹੈਗੇ ਵੀ ਕਿਉਂ ਰਗੜੀ। ਨਾਲ ਦੀ ਨਾਲ ਰੋਟੀਆਂ ਬਣਾਈ ਜਾਈਏ ਨਾ, ਖਾਈ ਜਾਣ। ਸਬਜ਼ੀ ਨਾਲੋਂ ਵੀ ਵੱਧ ਰੋਟੀ ਖਾਧੀ ਜਾਂਦੀ ਹੈਗੀ ਚਟਨੀ ਨਾਲ ਤਾਂ। ਨਾਲ ਦੀ ਨਾਲ ਗਰਮ ਗਰਮ ਜੀ ਖਾਣੀ ਹੋਵੇ ਜੇ। ਘਿਓ 'ਚ ਤੜਕਾ ਲਾ ਲੈਂਦੀ ਹੁੰਦੀ ਹਾਂ ਮੈਂ ਚਟਨੀ ਨੂੰ। ਇਹ ਮੇਰਾ ਘੋਟਾ ਥੋੜ੍ਹਾ ਜਿਹਾ ਜ਼ਿਆਦਾ ਛੋਟਾ ਹੈਗਾ, ਤਾਂਹੀਓ ਕਰਕੇ ਟਾਈਮ ਲੱਗ ਜਾਂਦਾ ਚਟਨੀ ਰਗੜਨ 'ਤੇ। ਕਿ ਦਾਬ ਜਿਹੀ ਘੱਟ ਦਿੰਦਾ ਹੈਗਾ, ਹੌਲਾ ਬਾਹਲਾ ਹੈਗਾ। ਕੁਛ ਚਿੱਬੜਾਂ ਦੀ ਚਟਨੀ ਥੋੜ੍ਹਾ ਜਿਹਾ ਵੱਧ ਟਾਈਮ ਲਵਾ ਦਿੰਦੀ ਹੈਗੀ, ਇਹਦੇ ਬੀਜ ਮਾਰਨੇ ਪੈਂਦੇ ਨੇ। ਤੜਕਾ ਲਾ ਕੇ ਰੱਖਤਾ ਸੀਗਾ ਮੈਂ ਚਟਨੀ ਨੂੰ। ਇਸ ਤੋਂ ਬਾਅਦ ਫੇਰ ਆ ਗਈ ਸੀ ਮੈਂ ਟੂਟੀ ਕੰਨੀ। ਆਟਾ ਗੁੰਨਤਾ ਸੀ, ਚਟਨੀ ਰਗੜਤੀ ਸੀਗੀ ਮੈਂ ਆਪਣੇ ਟੈਂਕੀਆਂ ਭਰਦੇ ਭਰਦੇ। ਅਤੇ ਫਿਰ ਮੈਂ ਕੱਪੜੇ ਕੱਢ ਲਏ ਸੀ ਮਸ਼ੀਨ 'ਚੋਂ। ਕੱਪੜੇ ਤੀਜੇ ਦਿਨ ਦੇ ਕੁਛ ਵੱਧ ਹੋ ਜਾਂਦੇ ਨੇ ਥੋੜ੍ਹੇ ਜਿਹੇ, ਫਿਰ ਮੈਂ ਸਵੇਰੇ ਸੁਨੇਹਾ ਸੁਨੇਹਾ ਪਾ ਦਿੰਦੀ ਹੁੰਦੀ ਹਾਂ। ਬਸ ਆਪਣੇ ਰੋਟੀ ਪਾਣੀ ਬਣਦੇ ਬਣਦੇ ਫਿਰ ਸਾਰੇ ਧੋਤੇ ਜਾਂਦੇ ਨੇਗੇ। ਅਤੇ ਤਾਂ ਕਰਕੇ ਮੈਂ ਸੁਨੇਹਾ ਪਾ ਦਿੰਦੀ ਹੁੰਦੀ ਹਾਂ ਪਾਣੀ, ਆਹ ਕੱਪੜੇ ਮਸ਼ੀਨ 'ਚ। ਫਿਰ ਚੱਲ ਕੱਢੇ ਤਾਂ ਜਾਂਦੇ ਨੇ ਨਾਲ ਦੀ ਨਾਲ ਹੈ ਨਾ, ਵਿੱਚ ਦੀ ਕੱਢ ਕੇ ਹੋਰ ਪਾ ਦਿੰਦੀ ਹੁੰਦੀ ਹੈਗੀ। ਅਤੇ ਫਿਰ ਸੁਕਾ ਕੇ ਇਕੱਠੇ ਪਾ ਲੈਂਦੀ ਹੁੰਦੀ ਸੁੱਕਣੇ। ਫਿਰ ਮੈਨੂੰ ਐਂ ਹੁੰਦਾ ਵੀ ਟੂਟੀ ਚੱਲਦੀ ਆ ਹੁਣ ਤਾਂ, ਸੁਕਾ ਕੇ ਵੀ ਪਾ ਹੀ ਦੇਵਾਂ। ਰੋਟੀ ਫਿਰ ਬਾਅਦ 'ਚ ਲੱਗ ਜਾਂਦੀ ਹੁੰਦੀ ਆ ਮੈਂ। ਜਿੰਨੀ ਪਾਣੀ ਦੀ ਲੋੜ ਹੁੰਦੀ ਹੈ ਫਿਰ ਟੂਟੀ ਨਾਲ ਵਰਤਿਆ ਜਾਂਦਾ ਗਾ। ਟੂਟੀ ਤੋਂ ਬਾਅਦ 'ਚ ਫਿਰ ਔਖਾ ਹੋ ਜਾਂਦਾ ਪਾਣੀ ਦਾ, ਵੀ ਠੰਡਾ ਹੁੰਦਾ ਟੈਂਕੀਆਂ ਵਾਲਾ ਪਾਣੀ ਜ਼ਿਆਦਾ। ਤਾਂ ਕਰਕੇ ਫਿਰ ਮੈਂ ਸੁਕਾ ਹੀ ਦਿੰਦੀ ਹੁੰਦੀ ਹਾਂ ਨਾਲ ਦੀ ਨਾਲ ਹੀ ਕੱਪੜੇ। ਕੱਪੜਿਆਂ ਦੀ ਕੰਮ ਨਿਬੜ ਜਾਂਦਾ ਫਿਰ ਸਵੇਰੇ ਪਹਿਲਾਂ। ਕੁਛ ਅੱਜ ਆਪਣੇ ਚਾਦਰ ਚੂਦਰਾਂ ਸੀਗੀਆਂ ਇੱਕ ਦੋ ਧੋਣ ਵਾਲੀਆਂ।
ਰੋਟੀ ਲੱਗ ਗਈ ਸੀਗੀ ਮੈਂ, ਬਸ ਰੋਟੀਆਂ ਤਾਂ ਬਣ ਗਈਆਂ। ਮੈਂ ਵੀਡੀਓ ਹੁਣ ਸ਼ੁਰੂ ਕਰੀ ਹੈਗੀ। ਇੱਥੇ ਨਾ ਜੋਤ ਤੇ ਡੈਡੀ ਰੋਟੀ ਖਾਈ ਜਾਂਦੇ ਸੀ ਰਸੋਈ 'ਚ ਬੈਠੇ, ਗੱਲਾਂ ਬਾਤਾਂ ਹੀ ਕਰੀ ਜਾਂਦੇ ਸੀ, ਰੌਲਾ ਜਿਹਾ ਪਾਈ ਜਾਂਦੇ ਸੀ। ਮੈਂ ਕੈਮਰਾ ਮੈਂ ਲਾਇਆ ਹੀ ਨਹੀਂ ਹੈਗਾ। ਜੋਤ ਨੂੰ ਵੀ ਛੁੱਟੀ ਅੱਜ, ਉਹਨਾਂ ਨੇ ਖਾ ਲਈ। ਹਰਮਨ ਗਈ ਹੈਗੀ ਕਾਲਜ ਤੇ ਮੈਂ ਰਹਿ ਗਈ ਬਸ। ਇੱਕ ਰੂਬੀ ਦੀ ਰੋਟੀ ਲਾਉਣੀ ਰਹਿ ਗਈ ਬਸ, ਇੱਕ ਮੈਂ ਰਹਿ ਗਈ। ਰੋਟੀਆਂ ਬਣ ਗਈਆਂ।
ਕੀ ਲੈ ਜਾਂਦੀ ਆ ਮੰਮੀ? ਗੜਬੀ ਨਹੀਂ, ਗੜਬੀ।
ਕੀ ਕਰੇਗਾ?
ਦੇ ਦੇ ਗੜਬੀ।
ਆ ਲੈ ਜਾ, ਲੈ ਬਾਲਟੀ ਜੀ।
ਗੜਬੀ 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 ਉਹ ਗੜਬੀ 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 ਗੜਬੀ।
ਹੁਣ ਤਾਂ ਦਿਨ ਛੋਟੇ ਹੋ ਗਏ, ਦਿਨੇ ਵੀ ਨਹੀਂ ਭੁੱਖ ਭੱਖ ਲੱਗਦੀ ਹੈਗੀ ਇੰਨੀ। ਰੋਟੀਆਂ ਹੁਣ ਘੱਟ ਨਾਲ ਹੀ ਸਰ ਜਾਂਦਾ ਹੈਗਾ। ਆਟਾ ਚੱਕ ਦਿੰਦੇ ਹਾਂ। 2-3 ਦਿਨ ਹੋ ਗਏ ਨਾ ਮੇਰਾ ਸਿਰ ਬਲਾਈ ਦੁਖਿਆ ਕਰੇ, ਪਤਾ ਨੀ ਕੀ ਹੋ ਗਿਆ ਸੀਗਾ। ਰਾਤ ਨਾ ਹਾਰ ਕੇ ਫਿਰ ਮੈਂ ਆਪਦੀ ਆ ਕੈਪ ਜੀ, ਟੋਪੀ ਜੀ ਕੱਢੀ ਕੱਲ੍ਹ ਹੱਥ ਨੇ ਜੀ, ਹੌਲੀ ਹੋਈ ਪਈ ਸੀ ਬਸ। ਐ ਸੀ ਵੀ ਇੰਨੀ ਠੰਡ ਹੈ ਨੀ ਗੀ। ਸਿਰ ਨੂੰ ਠੰਡ ਵੱਧ ਮੰਨਦੀ ਹੈਗੀ ਮੈਂ, ਵੱਧ ਲੱਗਦੀ ਹੈ। ਮੈਂ ਤਾਂ ਗੇਤੀ ਲੈਣ ਲੱਗ ਜਾਂਦੀ ਹਾਂ ਟੋਪੀ। ਸਿਰ ਦਾ ਉਹ ਵੀ ਰੋਗ ਹੈ ਵੈਸੇ ਮੈਨੂੰ, ਛੇਤੀ ਦੁਖਣ ਲੱਗ ਜਾਂਦਾ ਗਾ, ਫਿਰ ਠੰਡ 'ਚ ਤਾਂ ਬਾਹਲਾ ਦੁਖਦਾ। ਰੋਜ਼ ਗੋਲੀਆਂ ਵੀ ਖਾਣੀਆਂ ਮਾੜੀਆਂ ਨੇ। ਚਲੋ ਹੁਣ ਰੋਟੀਆਂ ਬਣਾ ਲਈਆਂ, ਪਰਾਤ 'ਚ ਪਾ ਲੈਂਦੇ ਆਪਾਂ ਪਾਣੀ। ਮੈਂ ਹੁਣ ਰੋਟੀ ਖਾਊਂਗੀ ਪਹਿਲਾਂ ਗਰਮ ਗਰਮ ਜੀ ਰੋਟੀ, ਫਿਰ ਹਨਾ, ਫਿਰ ਨਹੀਂ ਜਮੀ ਠੰਡੀ ਹੋ ਜਾਂਦੀ। ਫੇਰ ਭਾਂਡਾ ਠੀਕਰ ਮਾਂਜਾਂਗੇ। ਕੱਪੜਾ ਲੀੜਾ ਮੈਂ ਸਾਰਾ ਧੋਤਾ, ਸੁੱਕਣੇ ਪਾ ਤੇ ਸਾਰੇ। ਟਾਈਮ ਦਾ ਟੂਟੀ ਹੁੰਦੇ ਹੁੰਦੇ ਨਾ ਸੁੱਕਣੇ ਪੈ ਜਾਣ ਕੱਪੜੇ, ਕੰਮ ਨਿਬੜ ਜਾਂਦਾ। ਹਾਏ, ਵੱਜਿਆ ਸੀ ਹੱਥ। ਪੌਣੇ ਵੀ ਧੋਣ ਵਾਲੇ ਹੋਏ ਪਏ ਨੇ, ਦੇਖ ਲਈਏ ਲੋਟ ਲੱਗਿਆ ਤੇ ਧੋ।
ਲਓ ਜੀ, ਮੈਂ ਰੋਟੀ ਖਾ ਲਾਂ ਹੁਣ, ਫਿਰ ਭਾਂਡੇ ਠੀਕਰ ਮਾਂਜੂੰਗੀ ਰੋਟੀ ਖਾ ਕੇ। ਫੜਾਉਣੀ ਆ ਕੱਪੜੇ। ਲਓ ਜੀ, ਭਾਂਡੇ ਮੈਂ ਮਾਂਜ ਤੇ, ਰਸੋਈ ਦਾ ਕੰਮ ਸਾਰਾ ਨਿਬੜ ਗਿਆ। ਹੁਣ ਮੈਂ ਬਾਹਰੋਂ ਚੱਕਦੀ ਸੀਗੀ ਆਹ ਚੱਕਣ ਧਰਨ ਜਿਹਾ। ਸਮਾਨ ਬਹੁਤ ਹੋ ਜਾਂਦਾ ਹੈਗਾ ਜਦੋਂ, ਜਿਵੇਂ ਹੁਣ ਹਰਮਨ ਤਿਆਰ ਹੋ ਕੇ ਗਈ ਹੈ ਤੇ ਜੋਤ ਲੀੜੇ ਕੱਪੜੇ ਜੇ ਬਦਲ ਲੈਂਦਾ ਬਸ ਨਾ। ਮੰਜਿਆਂ ਤੇ ਕੱਪੜੇ ਬਾਹਲੇ ਹੁੰਦੇ ਨੇ ਸਰਦੀਆਂ 'ਚ, ਇੰਨੇ ਪਏ ਨੇ। ਆ ਨਵੀਂ ਪੈਂਟ ਲੋਅਰ ਦੋ, ਇੱਕ ਕੱਪੜਾ ਪਾਊਗਾ ਜੋਤ, ਦੋ ਤਿੰਨ ਕੱਢ ਕੇ ਸਿੱਟ ਕੇ ਜਾਊਗਾ ਨਾਲ। ਆਹ ਨਹੀਂ ਪਾਉਂਦਾ, ਮੈਂ ਆਹ ਪਾਊਂ। ਲੈ ਨਵੀਂ ਕੱਢ ਕੇ ਸਿੱਟ ਗਿਆ। ਹੁਣ ਇਹ ਤੈਅ ਮਾਰ ਕੇ ਅੰਦਰ ਧਰਨੇ ਪੈਣਗੇ। ਕੁਛ ਧੋਣ ਵਾਲੇ ਸਿੱਟੇ ਪਏ ਨੇ ਲਾਹ ਕੇ। ਲੋਈਆਂ ਜਿਹੀਆਂ ਹਨਾ, ਸਵੇਰੇ ਤੱਕ ਇਹਨਾਂ ਲੈ ਲਿਆ ਕਰਨਗੇ, ਹੁਣ ਕੋਟ ਜੇ ਪਾ ਲਿਆ ਕਰਨਗੇ, ਫਿਰ ਉਦੋਂ ਬਾਅਦ ਐਂ ਜੇ ਲਾ ਕੇ ਸਿੱਟਿਆ ਕਰਨਗੇ ਮੰਜਿਆਂ ਜਿਹਿਆਂ ਤੇ। ਇਹੀ ਹਾਲ ਰਹੂਗਾ ਹੁਣ ਸਰਦੀਆਂ 'ਚ।
ਚਲ ਕੇਰਾਂ ਮਸ਼ੀਨ 'ਚ ਡੇਗ ਦਿੰਦੇ ਆ, ਧੋਣ ਵਾਲੀ ਨੇ ਤਾਂ ਸਾਰੇ। ਤੇ ਆ ਧਰੇ ਆਉਣੀ ਅੰਦਰ ਧਰਦੀ ਇੱਕ ਵਾਰੀ। ਆ ਚੱਕਦੇ ਸਮਾਨ, ਕੰਘਾ, ਤੇਲ ਮੰਜੇ ਤੇ ਪਿਆ, ਸਾਰੀਆਂ ਸੀਸੀਆਂ ਕੰਘੇ 'ਚੋਂ ਵਾਲ ਕੱਢਣ ਵਾਲੇ ਨੇਗੇ। ਇਹ ਬੋਤਲ ਆਈ ਹੋਈ ਹੈ ਮੇਰੀ ਵਾਲਾਂ ਨੂੰ, ਬੋਤਲ 'ਚ ਪਾ ਦਿੰਦੇ ਹੁੰਦੇ ਆ। ਮਸ਼ੀਨ ਨੂੰ ਢੱਕ ਦਈਏ। ਇਹ ਚੱਕਣ ਧਰਨ ਜਾ ਵੀ ਨਾ ਅੱਧਾ ਕੰਮ ਵਧਾ ਦਿੰਦਾ ਹੈਗਾ, ਬੜਾ ਸਮਾਨ ਹੋ ਜਾਂਦਾ ਮੰਜਿਆਂ ਤੇ। ਤੌਲੀਆ ਵੀ ਮੰਜੇ ਤੇ ਸਿੱਟਿਆ ਪਿਆ ਹੈਗਾ ਗਿੱਲਾ, ਬਸ ਲੋਈ ਰਹਿ ਗਈ ਇੱਕ ਮੰਜੇ ਤੇ। ਬਾਕੀ ਮੈਂ ਕੱਪੜੇ ਸਾਰੇ ਕੋਠੇ ਤੇ ਸੁੱਕਣੇ ਪਾ ਕੇ ਆਈ ਹਾਂ। ਇਹ ਪਤਲੇ ਪਤਲੇ ਜੇ ਨਾ ਪਰਨਾ ਪਟਕੇ ਜੋਤ ਦੇ, ਇਹ ਮੈਂ ਹੇਠਾਂ ਪਾ ਦਿੰਦੀ ਹੁੰਦੀ ਹਾਂ ਹੌਲੇ ਜਿਹੇ, ਫਿਰ ਤਾਰ ਤੇ ਉੱਪਰ ਵੀ ਥਾਂ ਨਹੀਂ ਰਹਿੰਦਾ ਹੈਗਾ। ਦੋਨੇ ਸੀਸੀਆਂ ਲਾਈ ਬੈਠੇ ਨੇ ਤੇਲ ਵਾਲੀਆਂ। ਆ ਕੇ ਇੱਕ ਵਾਰੀ ਹਰਮਨ ਇੱਥੋਂ ਚੱਕੂਗੀ। ਮੈਨੂੰ ਕਹਿੰਦੀ ਆ ਮੋਰੀਆਂ ਜਿਹੀਆਂ ਭਰ ਦਿੰਦੀ ਆ ਤੂੰ ਤਾਂ, ਮੋਰੀਆਂ 'ਚ ਧਰ ਕੇ ਸਮਾਨ। ਸਾਰੀਆਂ ਚੱਪਲਾਂ ਚੱਕਣੀਆਂ ਪੈਂਦੀਆਂ ਨੇ ਬਾਅਦ 'ਚ, ਲਾਹ ਲਾਹ ਕੇ ਸਿੱਟ ਜਾਂਦੇ ਨੇ। ਸਰਦੀਆਂ 'ਚ ਇੱਕ ਤਾਂ ਜੋੜੇ, ਇੱਕ ਕੱਪੜੇ ਮੋਟੇ, ਇਹ ਬਾਹਲੇ ਹੋਇਆ ਕਰਨਗੇ ਹੁਣ। ਕਿਉਂ ਪਹਿਲਾਂ ਤਾਂ ਬੂਟ ਪਾ ਲਿਆ ਕਰਾਂਗੇ, ਫਿਰ ਲਾਹ ਕੇ ਧਰ ਦਿਆ ਕਰਾਂਗੇ, ਫਿਰ ਚੱਪਲਾਂ ਪਾ ਲਿਆ ਕਰਾਂਗੇ। ਨਹੀਂ ਕੱਪੜਿਆਂ ਦਾ ਹੁੰਦਾ, ਪਹਿਲਾਂ ਸਵੇਰੇ ਸਵੇਰੇ ਜ਼ਿਆਦਾ ਪਾਉਣੇ ਪੈਂਦੇ ਨੇ, ਫਿਰ ਧੁੱਪ ਜੀ ਨਿਕਲ ਆਉਂਦੀ ਹੈ, ਫਿਰ ਲਾਹ ਲਾਹ ਸਿੱਟ ਦਿੰਦੇ ਆ। ਮੈਂ ਤਾਂ ਬਹੁਤ ਘੱਟ ਲਾਉਂਦੀ ਹਾਂ, ਪਰ ਮੈਂ ਤਾਂ ਸਾਰਾ ਦਿਨ ਹੀ ਰੱਖਦੀ ਹਾਂ। ਮੈਂ ਤਾਂ ਸਿਰ ਸੁਰ ਦਾ ਕਰਕੇ ਮੈਂ ਹੁਣ ਵੀ 11 ਵੱਜ ਗਏ, ਟੋਪੀ ਹੁਣ ਵੀ ਲਈ ਫਿਰਦੀ ਹਾਂ ਮੈਂ ਤਾਂ। ਇੱਕ ਨਾ ਸਾਡੇ ਇੱਥੇ ਘਰ 'ਚ ਧੁੱਪ ਘੱਟ ਆਉਂਦੀ ਹੈਗੀ, ਬਸ ਉਰਾਂ ਉਰਾਂ ਹੀ ਧੁੱਪ ਹੁੰਦੀ ਹੈ। ਮੰਜਾ ਚੱਕਦੇ ਆਹ ਪਿੱਛੇ ਥੋੜ੍ਹੇ ਥਾਂ 'ਚ ਹੀ ਧੁੱਪ ਹੁੰਦੀ ਹੈ, ਉਰਾਂ ਸਾਰੇ ਛਾਂ ਰਹਿੰਦੀ ਹੈਗੀ, ਤਾਂ ਕਰਕੇ ਟੋਪੀ ਲੈਂਦੀ ਨਹੀਂ। ਧੁੱਪੇ ਬੈਠੂੰਗੀ, ਕੰਮ ਨਿਬੇੜ ਕੇ ਫੇਰ ਲਾਹੂੰਗੀ ਮੈਂ ਤਾਂ। ਕਿੰਨਾ ਚਿਰ ਹੋ ਗਿਆ ਸਮਾਨ ਚੱਕਦੀ ਨੂੰ। ਹੁਣ ਕੇਰਾਂ ਥੋੜ੍ਹਾ ਥੋੜ੍ਹਾ ਨਾ ਝਾੜੂ ਜਿਹਾ ਲਾ ਦੂੰਗੀ। ਪੋਚੇ ਹਰਮਨ ਲਾ ਗਈ ਸੀਗੀ। ਲੀੜਾ ਕੱਪੜਾ ਵੀ ਆਪਾਂ ਧੋ ਲਿਆ ਸਾਰਾ।
ਹੁਣ ਮੈਂ ਬਣਾਈ ਆ ਉਹਦੇ ਵਾਸਤੇ ਘੁੱਟ ਕੁ ਚਾਹ। ਸਰੀਰ ਜਿਹਾ ਨਾ ਹੋਰ ਹੀ ਹੋਇਆ ਪਿਆ ਹੈਗਾ ਡਾਊਨ ਜਿਹਾ। ਸਵੇਰ ਦੀ ਪੀਤੀ ਹੁੰਦੀ ਹੈਗੀ, ਫਿਰ ਬਸ ਕੰਮ ਹੋ ਜਾਂਦੇ ਨੇ, ਭੱਜ ਭਜਾਈ ਭੱਜ ਭਜਾਈ। ਤਾਂ ਬਸ ਜਿਹੜੀ ਚਾਹ ਭਾਵੇਂ ਆਪਾਂ ਵੱਧ ਪੀ ਲਈਏ, ਪਰ ਜਿਹੜੀ ਬਹਿ ਕੇ ਨਾ ਪੀਤੀ ਜਾਂਦੀ ਟਿਕ ਕੇ ਜੇ ਹੈ ਨਾ, ਉਹਦਾ ਉਹ ਨਹੀਂ ਹੁੰਦਾ ਹੈਗਾ, ਐ ਲੱਗੂ ਵੀ ਪੀਤੀ ਨਹੀਂ ਹੈਗੀ। ਮੈਂ ਘੁੱਟ ਕੇ ਚਾਹ ਜੀ ਬਣਾ ਕੇ ਪੀਂਦੀ ਹੈਗੀ, ਲੌਂਗ ਇਲਾਇਚੀਆਂ ਜਿਹੀਆਂ ਪਾ ਕੇ ਬਣਾਈ। ਤਾਂ ਬਸ ਅੱਧਾ ਗਲਾਸ ਹੀ ਪਾਣੀ ਦਾ ਰੱਖਿਆ ਸੀਗਾ ਮੈਂ, ਹੋਰ ਕੋਈ ਹੈ ਨਹੀਂ ਘਰੇ, ਆਉਂਦਾ ਵੀ ਹੈ ਨਹੀਂ ਹਜੇ ਕੋਈ। ਚੰਗੀ ਤਰ੍ਹਾਂ ਉਬਲ ਜਾਣ ਦੇ, ਲੌਂਗ ਇਲਾਇਚੀਆਂ ਜਿਹੀਆਂ ਪਾਈਆਂ ਹੋਈਆਂ ਨੇਗੀਆਂ। ਕੱਪ ਭਰ ਕੇ ਦੁੱਧ ਦਾ ਪਾ ਲਾਂਗੀ। ਹੋਰ ਛੋਟਾ ਹੀ ਹੈ ਕੱਪ, ਜਮੀ ਛੋਟਾ ਜਿਹਾ ਹੈਗਾ। ਬਾਟੀ ਕੁ ਚਾਹ ਦੀ ਬਣ ਜੂਗੀ ਆਪਣੀ। ਕੁਛ ਦੁੱਧ ਪਾ ਕੇ ਵਾਲੀ ਆ ਜੂਗੀ। ਚਾਹ ਬਣਾਈ ਆ ਮੈਂ ਗੁੜ ਪਾ ਕੇ, ਅੱਧਾ ਗੁੜ ਅੱਧੀ ਖੰਡ। ਇਹ ਨਾ ਸਾਡਾ ਗੁੜ ਐਤਕੀ ਪਤਾ ਨਹੀਂ ਕਿਵੇਂ ਟਰਾਲੀ ਵਾਲਿਆਂ ਦਾ ਗੁੜ, ਲੀਲੀ ਜਿਹੀ ਚਾਹ ਬਣ ਜਾਂਦੀ ਹੈਗੀ। ਵੈਸੇ ਸਵਾਦ ਬਾਹਲੀ ਬਣਦੀ ਹੈ, ਪੀਣ 'ਚ ਤਾਂ ਬਾਹਲੀ ਸਵਾਦ ਹੁੰਦੀ ਹੈ, ਬਸ ਰੰਗ ਲੀਲਾ ਜਿਹਾ ਹੋ ਜਾਂਦਾ ਹੈਗਾ। ਬਾਟੀ 'ਚ ਹੀ ਪਾ ਲੈਂਦੇ ਹਾਂ। ਬਣ ਗਈ ਚਾਹ ਆਪਣੀ। ਬਚ ਗਈ ਘੁੱਟ ਕੁ। ਬਾਹਰ ਬਹਿ ਕੇ ਪੀਂਦੇ ਹਾਂ ਧੁੱਪੇ ਜੀ। ਧੁੱਪ ਵੈਸੇ ਅੱਜ ਕਰੜੀ ਹੈਗੀ, ਬੈਠਾ ਤਾਂ ਥੋੜ੍ਹਾ ਟਾਈਮ ਹੀ ਜਾਊਗਾ। ਹੁਣ ਠੰਡ ਜਿਹੀ ਲੱਗੀ ਜਾਂਦੀ ਹੈਗੀ ਹਜੇ। ਜਦੋਂ ਧੁੱਪ ਜਿਹੀ ਲੱਗਣ ਲੱਗੀ ਫਿਰ ਮੰਜਾ ਛਾਵੇਂ ਕਰ ਲਾਂਗੇ। ਚਾਹ ਪੀ ਕੇ ਥੋੜ੍ਹਾ ਘਣਾ ਚਿਰ ਫੋਨ ਦੇਖਾਂਗੇ। ਘੰਟਾ ਕੁ ਹੋ ਗਏ ਨਾ ਅੱਖ ਜਿਹੀ ਲਾ ਕੇ, ਫਿਰ ਘੰਟਾ ਕੁ ਅੱਖ ਜਿਹੀ ਲਾ ਕੇ ਨਾ ਆਰਾਮਦਾਰੀ ਆ ਜਾਂਦੀ ਜਦੋਂ ਸਵੇਰੇ ਸੁਨੇਹਾ ਉੱਠ ਖੜ੍ਹਦੇ ਹਾਂ ਨਾ। ਸਵੇਰੇ ਉਹ ਸੁਨੇਹਾ ਉੱਠੀ ਭਾਵੇਂ ਕੁਵੇਲੇ ਉੱਠੀ, ਫਿਰ ਵੀ ਧੁੱਪੇ 'ਚ ਤਾਂ ਇੱਕ ਵਾਰੀ ਪੈਣ ਨੂੰ ਜੀਅ ਜਿਹਾ ਕਰਦਾ ਹੈਗਾ, ਹੱਡ ਜਿਹੇ ਖੁੱਲ੍ਹ ਜਾਂਦੇ ਨੇਗੇ ਬਸ। ਅਤੇ ਫਿਰ ਦੇਖਾਂਗੇ ਕੋਈ ਕੰਮ ਧੰਦਾ ਹੋਰ। ਅਤੇ ਵੀਡੀਓ ਬਸ ਮੈਂ ਅੱਜ ਐਂ ਜੇ ਬਣਾ ਲਈ, ਕੋਈ ਖਾਸ ਕੰਮ ਨਹੀਂ ਸੀਗਾ ਵੀਡੀਓ ਵਾਲਾ। ਫਿਰ ਐਂ ਸੀਗਾ ਵੀ ਬਲੌਗ ਨਹੀਂ ਪੈਣਾ ਹੈਗਾ, ਧੁੱਪੇ ਬੈਠੀ ਹਾਂ ਮੈਂ, ਮੂੰਹ ਮੇਰਾ ਦੀਂਹਦਾ ਨਹੀਂ ਹੈਗਾ, ਵੀਡੀਓ ਸਾਫ਼ ਨਹੀਂ ਆਉਂਦੀ। ਅਤੇ ਬਸ ਐਂ ਜੀ ਬਣਾ ਲਈ ਮੈਂ ਜਿੰਨੀ ਕੁ ਬਣੀ ਹੈਗੀ। ਚਲੋ ਫੁੱਲ ਵਾਚ ਕਰਿਓ ਜੀ। ਅਤੇ ਐਂਡ ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ।
ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।